ਇੱਕ ਬਹੁਤ ਹੀ ਵਧੀਆ ਟਾਪਿਕ ਲੈ ਕੇ ਆਇਆ। ਉਹ ਇਹ ਹੈ ਕਿ ਸ਼ਰਾਬ ਕਿੰਨੀ ਕੁ ਪੀਣੀ ਚਾਹੀਦੀ ਹੈ ਤੇ ਸ਼ਰਾਬ ਦੇ ਪੀਣ ਦੇ ਕੀ ਫਾਇਦੇ ਆ ਤੇ ਕੀ ਨੁਕਸਾਨ ਹੈ। ਹਾਂਜੀ ਮਹਾਰਾਜ, ਫਾਇਦਾ ਵੀ ਬੜਾ ਹੈ, ਨੁਕਸਾਨ ਵੀ ਬੜਾ ਹੈ। ਜਿਹੜੇ ਸ਼ਰਾਬ ਦੇ ਖਿਲਾਫ ਨੇ, ਜਿੱਦਾਂ ਗੌਰਮੈਂਟ ਹੋ ਗਈ ਜਾਂ ਕੋਈ ਤੁਹਾਡੇ ਮਾਂ ਪਿਓ ਹੋ ਗਏ, ਭੈਣ ਭਰਾ ਹੋ ਗਏ, ਤੁਹਾਡੀ ਜਨਾਨੀ ਹੋ ਗਈ, ਜਾਂ ਤੁਹਾਡੇ ਕੀ ਨਾਂ ਕਹਿੰਦੇ ਆ ਬਾਬੇ ਹੋ ਗਏ, ਜਾਂ ਕੋਈ ਧਰਮ ਦੇ ਠੇਕੇਦਾਰ ਹੋ ਗਏ, ਉਹ ਬੜਾ ਰੋਕਦੇ ਆ, ਤੁਸੀਂ ਸ਼ਰਾਬ ਨਾ ਪੀਓ, ਸ਼ਰਾਬ ਨਾ ਪੀਓ। ਉਹ ਭਾਈ, ਇਹ ਤੁਹਾਡੀ ਥੋੜ੍ਹੀ ਪੀਂਦੇ, ਅਸੀਂ ਆਪਣੀ ਪੀਂਦੇ ਹਾਂ। ਜਿਹਦੀ ਆਪਣੇ ਪੈਸੇ ਦੀ ਪੀਂਦੇ ਹਾਂ, ਮੈਂ ਜਿੱਦਾਂ ਮਰਜ਼ੀ ਪੀਆਂ, ਹੈ ਕਿ ਨਹੀਂ? ਪਰ ਫਾਇਦਾ ਵੀ ਹੈ, ਨੁਕਸਾਨ ਵੀ ਹੈ। ਤੇ ਸਭ ਤੋਂ ਪਹਿਲੇ ਜਿਹੜਾ ਪਹਿਲੇ ਬੰਦਾ ਨਾ ਨੁਕਸਾਨ ਵਾਲੀ ਗੱਲ ਕਰ ਲੇ, ਤਾਂ ਕਿ ਧਰਮ ਦੇ ਠੇਕੇਦਾਰ, ਜਿਹੜਾ ਬਾਕੀ ਸਾਡੇ ਮਾਂ ਪਿਓ ਨੇ ਤੇ ਜਨਾਨੀਆਂ ਖੁਸ਼ ਹੋ ਜਾਣ ਕਿ ਹਾਂ ਬਈ, ਇਹਨੂੰ ਪਤਾ ਕਿ ਨੁਕਸਾਨ ਕੀ ਹੁੰਦਾ। ਨੁਕਸਾਨ ਇਹ ਹੈ, ਪਹਿਲੇ ਇਹਨੂੰ ਸਮਝਣ ਵਾਸਤੇ ਇਹ ਹੈ ਕਿ ਸ਼ਰਾਬ 'ਚ ਹੈ ਕੀ ਹੈ। ਖੰਡ ਹੈ ਉਹਦੇ 'ਚ ਪਈ ਦੀ। ਖੰਡ ਨੂੰ ਗੜਕਾ ਗੜਕਾ ਕੇ ਤੇ ਬਣ ਜਾਂਦਾ ਐਲਕੋਹਲ। ਤੇ ਕਿੰਨਾ ਕੁ ਐਲਕੋਹਲ ਹੁੰਦਾ ਉਹਦੇ 'ਚ? ਦੇਖੋ ਜੀ, ਇੱਥੇ ਅਸੀਂ ਆਸਟ੍ਰੇਲੀਆ 'ਚ ਰਹਿੰਦੇ ਹਾਂ, ਇੱਥੇ ਇੱਕ ਬੋਤਲ ਹੁੰਦੀ ਹੈ ਬੀਅਰ ਦੀ, 300 ਮਿਲੀਲੀਟਰ ਦੀ। ਹਿੰਦੁਸਤਾਨ 'ਚ 700 ਮਿਲੀਲੀਟਰ ਦੀ ਬੋਤਲ ਹੁੰਦੀ ਹੈ, ਤੇ ਮਤਲਬ ਜਿਹੜੀ ਹਿੰਦੁਸਤਾਨ ਦੀ ਬੋਤਲ ਹੈ, ਉਹਦੀ ਅੱਧੀ ਬੋਤਲ। 300 ਮਿਲੀਲੀਟਰ ਬੋਤਲ ਹੁੰਦੀ ਹੈ ਤੇ ਨਾਲੇ ਹੁੰਦਾ ਉਹਦੇ 'ਚ ਐਲਕੋਹਲ 3 ਤੋਂ ਲੈ ਕੇ 5% ਤੱਕ। ਤੇ ਮੰਨ ਲਓ 300 ਮਿਲੀਲੀਟਰ, ਤਾਂ ਮੰਨ ਲਓ ਉਹਦੇ 'ਚ 12%, 12 ਮਿਲੀਲੀਟਰ ਜਾਂ 15 ਮਿਲੀਲੀਟਰ ਐਲਕੋਹਲ ਹੁੰਦਾ। ਤਾਂ ਉਹਨੂੰ ਕਹਿੰਦੇ ਆ ਸਟੈਂਡਰਡ ਡਰਿੰਕ, ਮਤਲਬ ਇੱਕ ਡਰਿੰਕ ਸਟੈਂਡਰਡ। ਤੇ ਗੌਰਮੈਂਟ ਕਹਿੰਦੀ ਹੈ ਕਿ ਜੇ ਤੁਸੀਂ ਦੋ ਸਟੈਂਡਰਡ ਡਰਿੰਕ, ਮਤਲਬ ਦੋ ਬੀਅਰ ਦੀ ਬੋਤਲਾਂ, ਮਾਨੇ ਕਿ ਹਿੰਦੁਸਤਾਨ ਦੀ ਵੱਡੀ ਬੋਤਲ ਜਿਹੜੀ ਬੀਅਰ ਦੀ ਹੁੰਦੀ ਹੈ ਇੱਕ 5% ਵਾਲੀ, 1 ਘੰਟੇ ਦੇ ਵਿੱਚ ਵਿੱਚ ਤੁਸੀਂ ਪੀ ਲੈਂਦੇ ਹੋ ਤੇ ਜਾ ਕੇ ਗੱਡੀ 'ਚ ਬਹਿ ਜਾਂਦੇ ਹੋ, ਗੱਡੀ ਚਲਾਉਣ ਲੱਗ ਪੈਂਦੇ ਹੋ। ਜਿਸਲੇ ਤੁਹਾਡੇ ਮੂੰਹ 'ਚੋਂ ਸੁੰਘਣ ਵਾਲੀ ਮਸ਼ੀਨ ਪਾਉਂਦੇ ਆ ਤੇ ਤੁਸੀਂ ਲਿਮਿਟ ਤੋਂ ਬਾਹਰ ਹੁੰਦੇ ਹੋ। ਉਹ ਬੰਦਾ, ਜਨਾਨੀ ਨਹੀਂ, ਜਨਾਨੀ ਤਾਂ ਉਸ ਤੋਂ ਵੀ ਘੱਟ। ਤੇ ਹਿੰਦੁਸਤਾਨ 'ਚ ਜਨਾਨੀਆਂ ਦਾ ਕੋਈ ਚੱਕਰ ਨਹੀਂ, ਜਨਾਨੀਆਂ ਘੱਟ ਪੀਂਦੀਆਂ ਤੇ ਤੁਸੀਂ ਛੱਡੋ ਉਹਨਾਂ ਨੂੰ। ਤੇ ਦੋ ਬੀਅਰ ਦੀਆਂ ਨਿੱਕੀਆਂ ਬੋਤਲਾਂ ਜਾਂ ਹਿੰਦੁਸਤਾਨ ਦੀ ਇੱਕ ਬੋਤਲ, ਪਰ ਉਹਦੇ 'ਚ ਜਿਹੜੀ ਕੈਪੈਸਿਟੀ ਆ ਐਲਕੋਹਲ ਦੀ ਘੱਟ ਹੋਣੀ ਚਾਹੀਦੀ ਆ, ਤਾਂ ਕਿ ਮੰਨ ਲਓ ਹਿੰਦੁਸਤਾਨ ਦੀ ਅੱਧੀ ਬੋਤਲ ਲਾ ਲਓ ਤੁਸੀਂ ਬੀਅਰ ਦੀ, ਉਹ ਲਿਮਿਟ ਤੋਂ ਬਾਹਰ ਹੈ 1 ਘੰਟੇ 'ਚ ਅਗਰ ਤੁਸੀਂ ਪੀਓ ਤੇ। ਜੇ ਛੇਤੀ ਪੀ ਲਓ, ਸਾਡੇ ਪਿੰਡ ਦੇ ਬੰਦੇ ਜਿਹੜੇ ਬੀਅਰ ਪੀਣੀ ਹੋਵੇ ਤੇ ਮੈਂ ਕਹਿੰਦਾ ਇੱਕ ਬੋਤਲ ਜਿਹੜੀ ਆ 1-1.5 ਮਿੰਟ 'ਚ ਹੀ ਪੀ ਜਾਂਦੇ। ਤੇ ਇਹਦੇ ਨਾਲ ਤੁਸੀਂ ਨਾ ਮੁਕਾਬਲਾ ਕਰੋ ਰਮ ਦੀ ਬੋਤਲ ਦਾ। ਰਮ ਦੀ ਬੋਤਲ ਜਿਹੜੀ 700 ਮਿਲੀਲੀਟਰ ਦੀ ਹੁੰਦੀ ਹੈ, ਉਹਦੇ 'ਚ 45% ਐਲਕੋਹਲ ਹੁੰਦਾ, ਯਾਨੀ ਕਿ 350 ਮਿਲੀਲੀਟਰ ਉਹਦੇ 'ਚ ਐਲਕੋਹਲ ਹੈ।
ਤੇ 350 ਨੂੰ 12 ਨਾਲ ਤਕਸੀਮ ਕਰ ਲਓ ਤੇ ਕਿੰਨਾ ਬਣ ਗਿਆ? 30 ਬੋਤਲਾਂ ਬੀਅਰ ਦੀ ਬਣ ਗਈਆਂ ਨਿੱਕੀਆਂ। ਇਹਦਾ ਮਤਲਬ ਹੈ ਅਗਰ ਇੱਕ ਬੋਤਲ 15 ਬੰਦੇ ਮਿਲ ਕੇ 1 ਘੰਟੇ ਦੇ ਵਿੱਚ ਵਿੱਚ ਪੀ ਲੈਂਦੇ ਆ ਤੇ ਉਹ ਸਾਰੇ ਲਿਮਿਟ ਤੋਂ ਬਾਹਰ ਨੇ। ਪਰ ਤੁਸੀਂ ਕਦੀ ਸੋਚਿਆ ਕਿ ਇੱਕ ਬੋਤਲ 15 ਬੰਦੇ 1 ਘੰਟਾ ਲਾਣਗੇ? ਇਹ ਤਾਂ ਦੋ ਬੰਦੇ 1 ਘੰਟਾ ਨਹੀਂ ਲਾਉਂਦੇ ਇੱਕ ਬੋਤਲ ਨੂੰ ਪੀਣ 'ਚ। ਤੁਸੀਂ ਹਿਸਾਬ ਲਾ ਲਓ ਤੁਸੀਂ ਕਿੰਨਾ ਕੁ ਐਲਕੋਹਲ ਪੀਂਦੇ ਹੋ। ਜੇ ਤੁਸੀਂ ਅੱਧੀ ਬੋਤਲ ਪੀਂਦੇ ਹੋ ਤਾਂ ਕੀ ਹਿਸਾਬ ਕਿਤਾਬ ਤੁਹਾਡਾ? ਇਹ ਸਾਰਾ ਤੁਹਾਡਾ ਦਿਮਾਗ ਸੁੰਨ ਕਰ ਦਿੰਦਾ। ਰੋਜ਼ ਪੀਓਗੇ, ਰੋਜ਼ ਦਿਮਾਗ ਸੁੰਨ ਹੋਏਗਾ, ਹੌਲੀ ਹੌਲੀ ਦਿਮਾਗ ਖਤਮ ਹੋ ਜਾਏਗਾ। ਜਿਹੜਾ ਤੁਹਾਡਾ ਲਿਵਰ ਹੈ, ਉਹਦੇ 'ਚ ਜਿਸਲੇ ਐਲਕੋਹਲ ਜਾਂਦਾ, ਉਹਨੂੰ ਪਚਾ ਨਹੀਂ ਸਕਦਾ ਲਿਵਰ, ਉਹਦੇ 'ਚ ਘੁੰਮਦਾ ਰਹਿੰਦਾ ਤੇ ਅੱਗੇ ਜਾ ਕੇ ਜੰਮ ਜਾਂਦਾ। ਹੌਲੀ ਹੌਲੀ ਲਿਵਰ ਸਰੋਸਿਸ ਹੋ ਜਾਂਦਾ। ਜੇ ਤੁਸੀਂ ਰੋਜ਼ ਅੱਧੀ ਬੋਤਲ ਪੀਓਗੇ, ਲਾਜ਼ਮੀ ਹੈ ਕਿ 10-15 ਸਾਲ 'ਚ ਤੁਸੀਂ ਮਰ ਜਾਓਗੇ। ਸਭ ਤੋਂ ਵੱਡਾ ਨੁਕਸਾਨ ਇਹੋ ਹੀ ਹੈ ਸਿਹਤ ਦਾ। ਪੈਸੇ ਦਾ ਨੁਕਸਾਨ ਤੇ ਹੈ ਹੀ ਹੈ। ਤਨਖਾਹ ਤੁਹਾਡੀ, ਤਨਖਾਹ ਨਹੀਂ, ਤੁਸੀਂ ਦਿਹਾੜੀਆਂ ਲਾ ਕੇ ਜਾਂ ਤੁਸੀਂ ਹੋਰ ਕੋਈ ਕੰਮ ਕਰਕੇ 10,000, 15,000, 20,000, ਮੈਂ ਦੇਖਿਆ ਪਿੰਡਾਂ 'ਚ ਲੋਕੀ 10, 15, 20,000 ਤੇ ਹੱਦ ਹੱਦ ਹੈ। ਉਹ ਚੰਗੇ ਅਮੀਰ ਹੋਣਗੇ, ਸੌਖੇ ਅਲੱਗ ਹੋਣਗੇ, ਪਰ 10-15 ਹਜ਼ਾਰ ਵੱਧ ਤੋਂ ਵੱਧ ਲੋਕੀ ਕਮਾਉਂਦੇ ਆ। ਉਹ ਜੋ 7,000, 6-7 ਹਜ਼ਾਰ ਦੀ ਸ਼ਰਾਬ ਪੀ ਜਾਂਦੇ ਆ, ਤੇ ਨਿਆਣੇ ਵਾਸਤੇ, ਤੇ ਜਨਾਨੀ ਵਾਸਤੇ, ਤੇ ਮਾਂ ਆਪਣੀ ਵਾਸਤੇ ਕੀ ਛੱਡੇ ਪਿੱਛੇ? ਕੱਖ ਵੀ ਨਹੀਂ। ਉਹ ਯਾਰ, ਮੈਂ ਫੌਜ 'ਚ ਅਫਸਰ ਸੀ, ਰਿਟਾਇਰ ਹੋਣ ਦੇ ਬਾਅਦ ਮੈਨੂੰ ਇੱਕ ਕਾਰਡ ਮਿਲਦਾ, ਮੈਂ ਲਿਆ ਹੀ ਨਹੀਂ। ਕਿਉਂ? ਉਹਦੇ 'ਚ 12 ਬੋਤਲਾਂ ਵਿਸਕੀ ਦੀਆਂ, 10 ਬੋਤਲਾਂ ਪਤਾ ਨਹੀਂ ਬੀਅਰ ਦੀਆਂ, ਕਿੰਨੀਆਂ ਬੋਤਲਾਂ ਵਾਈਨ ਦੀਆਂ ਮਿਲਦੀਆਂ। ਮੈਂ ਕਿਹਾ ਮੈਂ ਲੈ ਗਿਆ ਘਰ, ਲੋਕਾਂ ਨੇ ਮੈਨੂੰ ਮੰਗ ਮੰਗ ਕੇ ਸ਼ਰਾਬੀ ਬਣ ਜਾਣਾ। ਮੈਂ ਲਿਆ ਹੀ ਨਹੀਂ, ਕਦੀ ਲਿਆ ਹੀ ਨਹੀਂ ਜ਼ਿੰਦਗੀ 'ਚ, ਨਾ ਮੈਂ ਪੀਤੀ। ਫਿਰ ਵੀ ਮੈਂ ਜਿੰਦਾ ਤਗੜਾ, ਫਿਰ ਵੀ ਹੱਲੇ ਦੇਖ ਲਓ। ਇਹਦੀ ਕੋਈ ਲੋੜ ਨਹੀਂ। ਅੱਗੇ ਤੁਹਾਡੀ ਮਰਜ਼ੀ, ਪੀਣੀ ਹੈ ਤੇ ਪੀਓ, ਪਰ ਲੋੜ ਕੋਈ ਨਹੀਂ ਇਹਦੀ, ਨਾ ਤੁਸੀਂ ਇਹਦਾ ਖਰਚਾ ਪੁਗਾ ਸਕਦੇ ਹੋ। ਤੇ ਇਹ ਦੋ ਵੱਡੇ ਵੱਡੇ ਨੁਕਸਾਨ ਹੈ। ਤੀਜਾ ਵੱਡਾ ਨੁਕਸਾਨ ਪਤਾ ਕੀ ਆ? ਤੁਹਾਡੇ ਨਿਆਣੇ ਤੁਹਾਡੇ ਵੱਲ ਦੇਖਣ ਡਏ ਆ, ਉਹ ਦੇਖਦੇ ਆ, "ਉਹ ਪਾਪਾ, ਸਾਡਾ ਪਾਪਾ ਪੀਣ ਡਿਆ, ਮੌਜਾਂ ਲੈਣ ਡਿਆ, ਅਸੀਂ ਵੱਡੇ ਹੋਵਾਂਗੇ, ਅਸੀਂ ਵੀ ਪੀਵਾਂਗੇ।" ਚਲੋ, ਬੀ ਬੋਤਾ ਤੁਸੀਂ। ਇਹ ਸਭ ਕੁਝ ਸੋਚਣ ਵਾਲੀ ਗੱਲ ਹੈ। ਪਰ ਮੈਨੂੰ ਕਿਸੇ ਨੇ ਪੁੱਛਿਆ ਕਿ ਵੀ ਕਰਨਲ ਸਾਹਿਬ, ਤੁਸੀਂ ਕਹਿਣ ਡਏ ਇਹਦੇ ਕੋਈ ਫਾਇਦੇ ਆ? ਉਹ ਵੀ ਫਾਇਦੇ ਹੈ, ਫਾਇਦੇ ਹੈ। ਉਹ ਸੁਣੋ ਤੁਸੀਂ ਫਾਇਦੇ, ਜਿਹੜੇ ਪੀਂਦੇ ਆ ਨਾ ਬੰਦੇ, ਹੁਣ ਤੁਸੀਂ ਸੁਣੋ, ਤੁਸੀਂ ਜਿਹੜਾ ਚੰਗਾ ਕੰਮ ਕਰਨ ਡਏ ਹੋ, ਤੁਹਾਨੂੰ ਧੰਨਵਾਦ ਦੇਣਾ ਚਾਹੀਦਾ। ਕਿਉਂ? ਸਭ ਤੋਂ ਵੱਡਾ ਫਾਇਦਾ, ਤੁਸੀਂ ਸੁਣਿਆ ਹੋਣਾ ਬੰਦੇ ਦਾ ਨਾਂ ਵਿਜੇ ਮਾਲਿਆ। ਉਹਦੇ ਕੋਲ ਕਿੰਗਫਿਸ਼ਰ ਬੀਅਰ ਦੀ ਫੈਕਟਰੀ ਸੀ, ਹੋਰ ਮੈਕਡੋਵਲ ਵਗੈਰਾ ਕਈ ਤਰ੍ਹਾਂ ਦੀ ਫੈਕਟਰੀਆਂ ਉਹਦੇ ਕੋਲ। ਅਰਬਾਂਪਤੀ ਬੰਦਾ ਬਣ ਗਿਆ। ਕਿਹਨੂੰ? ਬੀਅਰ ਵੇਚ ਕੇ। ਉਹਨੂੰ ਫਾਇਦਾ।
ਜਿਹੜੇ ਠੇਕੇ ਤੇ ਸ਼ਰਾਬ ਵੇਚਦੇ ਆ, ਜਿਨ੍ਹਾਂ ਦੇ ਬੀਅਰ ਬਾਰ ਨੇ, ਉਹਨਾਂ ਨੂੰ ਫਾਇਦਾ, ਬਹੁਤ ਫਾਇਦਾ। 10 ਆਪਣੇ ਠੇਕੇ ਖਰੀਦ ਲਓ, ਮਾਲਾ ਮਾਲ ਹੋ ਜਾਓਗੇ ਤੁਸੀਂ। ਗੌਰਮੈਂਟ ਜਿਹੜੀ ਠੇਕੇ ਦਿੰਦੀ ਆ ਅੱਗੇ, ਜਿਹੜੀ ਉਹਦੇ ਤੇ ਟੈਕਸ ਲਾਉਂਦੀ ਹੈ, ਉਹਨੂੰ ਫਾਇਦਾ। ਬੀਅਰ ਦੀ ਦੁਕਾਨ ਦੇ ਨਾਲ ਜਿਹੜਾ ਬੰਦਾ ਚਿਕਨ ਦੀ ਦੁਕਾਨ ਖੋਲ੍ਹ ਕੇ ਬੈਠਾ ਹੁੰਦਾ ਨਾ, ਉਹਨੂੰ ਫਾਇਦਾ। ਪਰ ਸਭ ਤੋਂ ਵੱਡਾ ਫਾਇਦਾ ਪਤਾ ਕਿਹਨੂੰ ਆ? ਡਾਕਟਰ ਨੂੰ। ਜਿਸਲੇ ਤੁਹਾਨੂੰ ਲਿਵਰ ਸਿਰੋਸਿਸ ਹੋ ਜਾਂਦਾ ਨਾ, ਡਾਕਟਰ ਤੁਹਾਡੇ ਕੋਲੋਂ ਤੁਹਾਡਾ ਚੰਗੀ ਤਰ੍ਹਾਂ ਛਿੱਲ ਲਾਹੁੰਦਾ ਤੁਹਾਡੀ, ਤੁਹਾਡਾ ਲਿਵਰ ਵੀ ਕੱਢ ਕੇ ਲੈ ਜਾਂਦਾ, ਤੁਹਾਡੇ ਪੈਸੇ ਵੀ ਲੈ ਜਾਂਦਾ, ਤੁਹਾਨੂੰ ਗਰੀਬ ਵੀ ਕਰ ਦਿੰਦਾ। ਨਾਲੇ ਵੀ ਕਹਿੰਦਾ, "ਮਹਾਰਾਜ, ਇਹਦੇ ਲਾਸਟ ਘੜੀ ਹੈ, ਲੈ ਜਾਓ ਉਹਨੂੰ ਘਰ ਆਪਣੇ।" ਤਾਂ ਸਭ ਤੋਂ ਵੱਡੇ ਜਿਹੜੇ ਫਾਇਦੇ ਉਹ ਚੁੱਕਣ ਵਾਲੇ ਬੰਦੇ ਆ, ਉਹ ਵੀ ਚੰਗੇ ਬੰਦੇ ਆ। ਉਹ ਪਤਾ ਕੌਣ ਆ? ਉਹ ਪੁਲਿਸ ਵਾਲੇ। ਤੁਸੀਂ ਸ਼ਰਾਬ ਪੀ ਕੇ ਕੋਈ ਸ਼ਰਾਰਤ ਕਰੋ ਨਹੀਂ, ਤੁਹਾਡੀ ਪਰੇਡ ਹੋਈ ਨਹੀਂ। ਫੈਂਟਾ ਵੀ ਚੜ੍ਹਨਾ, ਪੈਸੇ ਵੀ ਲੈ ਜਾਣੇ ਉਹਨਾਂ ਨੇ, ਸ਼ਰਾਬ ਵੀ ਲੈ ਜਾਣੀ ਤੁਹਾਡੀ। ਮੇਰੀ ਗੱਲ ਮੰਨੋ, ਛੱਡੋ ਸ਼ਰਾਬ। ਜੇ ਤੁਹਾਨੂੰ ਕੋਈ ਸ਼ੱਕ ਹੈ ਨਾ, ਮਾਂ ਆਪਣੀ ਨੂੰ ਪੁੱਛੋ, ਲਾੜੀ ਆਪਣੀ ਪੁੱਛੋ, ਨਿਆਣੇ ਨੂੰ ਆਪਣੇ ਪੁੱਛੋ। ਜੇ ਚੰਗੀ ਗੱਲ ਆ, ਉਹਨਾਂ ਨੂੰ ਵੀ ਪਵਾਓ, ਪੀ ਲੈਣ ਦਿਓ ਉਹਨਾਂ ਨੂੰ। ਜੇ ਤੁਸੀਂ ਮਜ਼ਾ ਲੈਣ ਡਏ, ਉਹਨਾਂ ਨੂੰ ਵੀ ਮਜ਼ਾ ਲੈਣ ਦਿਓ, ਸਾਰੇ ਮਿਲ ਕੇ ਪੀਓ। ਸੋਚੋ ਯਾਰ।